ਇਹ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡਾ ਸਿੱਧੂ ਵੀਰ ਤੋਂ ਸਾਰਿਆਂ ਨੂੰ ਤੁਸੀਂ ਜਿੰਨੇ ਜਾਣੇ 5000 6000 ਬੰਦਾ ਹੋ ਗਿਆ ਤੁਸੀਂ ਜਿੰਨੇ ਜਾਣੇ ਦੇਖ ਰਹੇ ਹੋ ਜਿਨ੍ਹਾਂ ਨੇ ਵੀ ਦਵਾਵਾਂ ਕੀਤੀਆਂ ਸਿੱਧੂ ਬਾਈ ਲਈ ਸਿੱਧੂ ਬਾਈ ਦੀ ਫੈਮਲੀ ਲਈ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਤੁਸੀਂ ਸਾਰੇ ਜਿਉਂਦੇ ਰਹੋ ਤੁਹਾਡੀਆਂ ਦਵਾਵਾਂ ਨਾਲ ਫੇਰ ਉਹ ਘਰ ਚ ਖੁਸ਼ੀਆਂ ਰੌਣਕਾਂ ਇਰੋਕਾਰ ਚ ਬਹੁਤ ਖੁਸ਼ੀ ਆ ਗਈਆਂ ਤੁਹਾਡੀਆਂ ਦਵਾਮਾਂ ਨਾਲ ਤੁਹਾਡੇ ਪਿਆਰ ਨਾਲ ਸੋ ਤੁਹਾਡਾ ਸਾਰਿਆਂ ਦਾ ਬਹੁਤ ਥੈਂਕ ਯੂ ਇੱਕ ਬੇਨਤੀ ਹੋਰ ਕਰਨੀ ਸੀ ਸਾਡਾ ਇੱਕ ਗਾਣਾ ਤੁਸੀਂ ਸੁਣਿਆ ਹੋਣਾ ਆਉਸਾਲਾ ਦਿਲ じゃ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ ਸੋ ਕਿਸੇ ਵੀਰ ਨੇ ਕਿਸੇ ਸਾਡੇ ਭਰਾ ਨੇ ਗਾਣਾ YouTube ਤੇ ਪਾਤਾ ਤੇ ਮਤਲਬ ਲੀਕ ਕਰਤਾ ਮੈਨੂੰ ਇਹ ਲੀਕ ਸ਼ਬਦ ਕਹਿਣ ਚ ਵੀ ਮੈਨੂੰ ਥੋੜੀ ਜੀ ਸ਼ਰਮ ਜੀ ਆਉਂਦੀ ਆ ਕਿਉਂਕਿ ਕਈ ਬੰਦੇ ਆਪ ਹੀ ਕਰ ਕਰ ਦਿੰਦੇ ਹੁੰਦੇ ਆ ਸੋ ਮੈਨੂੰ ਤਾਂ ਸ਼ਰਮ ਜੀ ਆਉਂਦੀ ਆ ਮੈਂ ਥੋੜਾ ਜਿਆ ਜਾ ਕੇ ਜੇ ਕਹਿ ਰਿਹਾ ਸੋ ਜੀਨੇ ਵੀ ਕੀਤਾ ਬਾਈ ਬਣੇ ਬੇਨਤੀ ਆ ਉਹਨੂੰ ਭਰਾ ਬਣੇ ਡਿਲੀਟ ਕਰ ਦਿਓ ਬਾਈ ਬਣੇ ਤੁਸੀਂ ਜਿਹੜੇ ਚੈਨਲ ਤੇ ਪਾਇਆ ਤੁਹਾਡੇ ਚਰਨਾਂ 'ਚ ਬੇਨਤੀ ਆ ਉਹਨੂੰ ਡਿਲੀਟ ਕਰ ਦਿਓ ਬਾਈ ਬਣੇ ਅਸੀਂ ਬਹੁਤ ਮਿਹਨਤ ਕੀਤੀ ਸੀ ਉਹ ਗਾਣੇ ਤੇ ਵੀਰੇ ਵੀਡੀਓ ਬਹੁਤ ਵੱਡਾ ਕੀਤਾ ਸੀ ਉਹਦਾ ਸੋ ਬਾਈ ਬੇਨਤੀ ਆ ਉਹਨੂੰ ਡਿਲੀਟ ਕਰ ਦੋ ਵੀਰ ਬਣੇ ਮੁੱਸੇ ਬੈਕ ਮੁੱਸੇਲਾ ਜੱਟ ਫੇਰ ਆ ਗਿਆ ਕੀ ਬਾਤ ਹੈ ਆ ਗਿਆ ਬਾਈ ਆ ਗਿਆ ਆ ਗਿਆ ਸੋ ਬਾਈ ਬੇਨਤੀ ਆ ਸਾਰਿਆਂ ਨੂੰ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਦਬਾਉਣ ਨੂੰ ਫਿਰਦੇ ਐਵੇਂ ਜੱਟ ਨਹੀਂ ਐਵੇਂ ਨਹੀਂ ਦਬਦਾ ਚਲੋ ਭਾਈ ਪ੍ਰਮਾਤਮਾ ਵਾਹਿਗੁਰੂ ਸਰਦਾਰ ਫਲੈਕਸ ਵਾਲਾ ਝੋਟਾ ਅਹ ਜਰੂਰ ਜਰੂਰ ਰੱਖਾਂਗੇ ਧਿਆਨ ਭਾਈ ਜਰੂਰ ਧਿਆਨ ਰੱਖਾਂਗੇ ਸਰਦਾਰ ਫਲੈਕਸ ਵਾਲਾ ਬਾਈ ਸਾਡਾ ਲਵ ਯੂ ਜੱਟਾ ਸਾਰਿਆਂ ਨੂੰ ਲਵ ਯੂ ਭਾਈ ਸਾਰਿਆਂ ਨੂੰ ਬਹੁਤ ਬਹੁਤ ਰਿਸਪੈਕਟ ਤੁਹਾਡੀ ਸਾਰਿਆਂ ਦੀ ਸੋ ਜਿੰਨੇ ਵਧਾਈਆਂ ਦੇ ਰਹੇ ਆ ਨਾਮ ਥੋੜੇ ਦਿਨਾ ਚ ਰੱਖ ਦਾਂਗੇ ਭਾਈ ਮਾਤਾ ਹੁਣੇ ਜਿਵੇਂ ਬਾਪੂ ਪਾਪੂ ਬਲਕੌਰ ਸਿੰਘ ਜੀ ਤੇ ਮਾਤਾ ਚਰਨ ਕੌਰ ਜਿਵੇਂ ਸਾਰਿਆਂ ਦਾ ਡਿਸੀਜਨ ਉਹ ਨਾਮ ਵੀ ਇੱਕ ਦੋ ਦਿਨਾਂ ਚ ਤੁਹਾਨੂੰ ਪਤਾ ਲੱਗ ਜੂ ਸੋ ਜਿੰਨੇ ਬੰਦੇ ਉੱਥੇ ਹਸਪੀਟਲ ਪਹੁੰਚੇ ਪਰਿਵਾਰ ਨੂੰ ਮਿਲਣ ਉਹਨਾਂ ਦਾ ਵੀ ਬਹੁਤ ਥੈਂਕ ਯੂ ਤੇ ਵਸਾ ਜਰੂਰੀ ਗੱਲ ਮੈਂ ਤੁਹਾਡੇ ਨਾਲ ਦੋ ਹੀ ਗੱਲਾਂ ਕਰਨੀਆਂ ਸੀ ਇੱਕ ਮੈਨੂੰ ਇਹ ਸੀ ਵੀ ਮੈਂ ਵਧੀਆ ਵਧੀਆ ਵੀਰੇ ਜਮਾ ਵਧੀਆ ਜੀ ਤੁਸੀਂ ਦੱਸੋ ਸਾਰੇ ਠੀਕ ਹੋ ਮੈਂ ਵਸੇ ਹੀ ਕਹਿਣਾ ਸੀ ਜੀ ਵੀ ਤੁਸੀਂ ਦਵਾਵਾ ਕੀਤੀਆਂ ਸੇਧੂ ਬਾਈ ਦੀ ਫੈਮਿਲੀ ਲਈ ਤੇ ਉਹ ਦਵਾਮਾਂ ਛੋਡੀਆਂ ਕਮ ਆਈਆਂ ਦਵਾਮਾਂ ਚ ਬਹੁਤ ਪਾਵਰ ਹੁੰਦੀ ਹੈ ਬਹੁਤ ਸ਼ਕਤੀ ਹੁੰਦੀ ਹੈ ਤੇ ਦੁਬਾਰੇ ਉਸ ਘਰ ਚ ਰੌਣਕਾਂ ਮੇਲੇ ਖੁਸ਼ੀਆਂ ਆ ਗਈਆਂ ਤੇ ਦੂਜੀ ਬੇਨਤੀ ਇਹ ਸੀ ਵੀ ਸਾਡਾ ਗਾਣਾ ਦਿਲ ਜਾਂ ਨਹੀਂ ਮੰਨਦਾ ਉਹ ਗਾਣਾ ਕਿਸੇ ਵੀਰ ਨੇ ਆਪਦੇ YouTube ਚੈਨਲ ਤੇ ਪਾਤਾ ਤੇ ਬਾਈ ਬਣੇ ਬੇਨਤੀ ਆ ਉਹਨੂੰ ਡਿਲੀਟ ਕਰ ਦਿਓ ਜੀ ਤੇ ਇੱਕ ਆਪਣੀ ਆ ਰਹੀ ਹੈ ਜੀ EP ਅਪ੍ਰੈਲ ਮੰਥ ਚ ਚਾਰ ਗਾਣਿਆਂ ਦੀ ਈਪੀ ਆ ਡਾਇਮੰਡ ਨੇ ਮਿਊਜ਼ਿਕ ਕੀਤਾ ਤੇ ਫਤਿਹ ਸ਼ੇਰ ਗਲਵਾਈ ਦੇ ਲਿਖਿਆ ਚਾਰੇ ਗਾਣੇ ਤੇ ਮੈਂ ਗਾਇਆ ਖੁਸ਼ ਰਮਾਣਾ ਸਾਹਿਬ ਖੁਸ਼ ਰਮਾਣਾ ਸਾਹਿਬ ਕਿਵੇਂ ਹੋ ਤੇ ਈਪੀ ਨੂੰ ਬਾਈ ਪਿਆਰ ਦਿਓ ਸਾਰੇ ਜਣੇ ਤੇ ਹਾਂਜੀ ਜਿਹੜਾ ਮੂਸੇਪਿੰਡ ਸ਼ੂਟ ਕੀਤਾ ਜੀ ਬਾਈ ਉਹ ਬਾਪੂ ਨੂੰ ਪਤਾ ਜੀ ਤੇ ਉਹ 911 ਰੈਕਡ ਤੋਂ ਆਉਣਾ ਗਾਣਾ ਆਪਣਾ ਪਰ ਉਹ ਉਹ ਤੋਂ ਹਜੇ ਉਹਦਾ ਡੇਟ ਡੂਟ ਦਾ ਪਤਾ ਨਹੀਂ ਮੈਨੂੰ ਜਦੋਂ ਉਹਨਾਂ ਦੀ ਮਰਜ਼ੀ ਹੋ ਉਦੋਂ ਗਾਣਾ ਆਉਣਾ ਹੋ ਪਰ ਬਹੁਤ ਜਲਦੀ ਆਊਗਾ ਤੇ EP ਆ ਰਹੀ ਹੈ ਆਪਣੀ ਉਹ ਤੋਂ ਪਹਿਲਾਂ ਅਪ੍ਰੈਲ ਮੰਥ ਚ ਅਪ੍ਰੈਲ ਦੇ ਪਹਿਲੇ ਵੀਕ ਆ ਜਾਣੀ ਆ ਤੇ ਸਿੱਧੂ ਸਿੱਧੂ ਹੋਈ ਪਈ ਆ ਕਿਆ ਬਾਤ ਹੈ ਬਾਈ ਰਿਪਲਾਈ ਤਾਂ ਦੇ ਦਿਓ ਮੇਰੀ ਗੱਲ ਦਾ ਹਾਂਜੀ ਪ੍ਰੀਤ ਸਾਹਿਬ ਪ੍ਰੀਤ ਜਾਂਗੜਾ ਸਾਹਿਬ ਠੀਕ ਹੈ ਜੀ ਹਰਦੀਪ ਬਾਈ 뮤직 ਟਾਈਮ ਸਾਡਾ ਹਰਦੀਪ ਬਾਈ ਬਾਈ ਕਹਿੰਦਾ ਈਪੀ ਦਾ ਬੋਲਦੀ ਵਿੱਚ ਸੋ 뮤직 ਟਾਈਮ ਕੰਪਨੀ ਦੇ ਓਨਰ ਸਾਹਿਬ ਹਰਦੀਪ ਬਾਈ ਸੋ ਸਤੀ ਬਾਈ ਬਹੁਤ ਖੁਸ਼ ਆ ਸਤੀ ਬਹੁਤ ਖੁਸ਼ੀ ਬਹੁਤ ਜਿਆਦੇ ਬਹੁਤ ਜਿਆਦੇ ਖੁਸ਼ੀ ਹੋਈ ਵੀ ਪਰਿਵਾਰ ਚ ਉਸੇ ਪਰਿਵਾਰ ਚ ਬਹੁਤ ਖੁਸ਼ੀਆਂ ਬਹੁਤ ਖੇੜੇ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤਨਸ਼ੀਰ ਗੁਰੂ ਗਰੰਥ ਸਾਹਿਬ ਮਹਾਰਾਜ ਤੇ ਤਨਸ਼ੀਰ ਗੁਰੂ ਨਾਨਕ ਦੇਵ ਮਹਾਰਾਜ ਕਰਕੇ ਇਹ ਰੌਣਕਾਂ ਆਈਆਂ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਕਰਕੇ ਇਹ ਰੌਣਕਾਂ ਆਈਆਂ ਖੁਸ਼ੀ ਆਈ ਪਰਿਵਾਰ ਚ ਸੋ ਸਾਰੇ ਵਧਾਈਆਂ ਦਿਓ ਜੀ ਤੇ ਟਰੈਕ ਲਿਸਟ ਵੇਟਿੰਗ ਐਲਬਮ ਇੱਕ ਗਾਣਾ ਸ਼ੀਸ਼ਾ ਜੀ ਆਪਣੀ ਐਲਬਮ ਚ ਈਪੀ ਚ ਇੱਕ ਗਾਣਾ ਹੈਗਾ ਵਜਾ ਇੱਕ ਗਾਣਾ ਹੈਗਾ ਵਤਨ ਬਤਨ ਗਾਣਾ ਤੁਸੀਂ ਸੁਣੋਗੇ ਤੁਹਾਨੂੰ ਬਹੁਤ ਸੁਆਦ ਆਊ ਸੱਚੀ ਪੰਜਾਬ ਦੀ ਗੱਲ ਆ ਪੰਜਾਬੀਅਤ ਦੀ ਗੱਲ ਆ ਸੂਰਮਿਆਂ ਦੀ ਗੱਲ ਆ ਯੋਧਿਆਂ ਦੀ ਗੱਲ ਆ ਤੁਸੀਂ ਸੁਣੋਗੇ ਨਾ ਬਤਨ ਗਾਣਾ ਜ਼ਰੂਰ ਸੁਣਿਓ ਸਰਦਾਰ ਫਲੈਕਸ ਬਾਈ ਕਹਿੰਦਾ ਗਲਾਬ ਬਾਈ ਖਿੱਚ ਕੇ ਬਾਈ ਤੁਹਾਡੇ ਸਾਰੇ ਭਰਾਵਾਂ ਨਾਲ ਹੀ ਆ ਭਰਾਵਾਂ ਕਰਕੇ ਹੀ ਜਿੰਨੇ ਭਰਾ ਤੁਸੀਂ ਆਇਓ ਬਰਿੰਦਰ 99 ਬਾਈ ਲੈਤਾ ਜੀ ਤੁਹਾਡਾ ਨਾਮ ਵੱਡੇ ਵੀਰੇ ਏਡਸ ਸਿੰਘਲਾ ਸਾਹਿਬ ਨਵੀਨ ਨਵੀਨ ਜੀ ਜੋਤ ਗਿੱਲ ਜੀ 2407 ਆਕਸ਼ ਸਿੰਘ ਬਾਈ ਜੀ ਆਪਾਂ ਵੀ ਸ਼ੂਟ ਕਰਦੇ ਆਂ ਦੀਪ ਸਿੱਧੂ ਬਰਾੜ ਸੋ ਬਾਈ ਸਾਰੇ ਬਾਈਆਂ ਨੂੰ ਬੇਨਤੀ ਆ ਵੱਡੇ ਬਾਈ ਜਿਹੜੇ ਮੇਰੇ ਬਾਈ ਨੇ ਅਰਪਣ ਮਾਨ ਲੈਤਾ ਵੀਰੇ ਨਾਮ ਲੈਤਾ ਬਾਈ ਇਟਸ ਸ਼ੇਵਤਾਲੀਆਲ ਜਿਹੜੇ ਬਾਈ ਨੇ ਸਾਡਾ ਗਾਣਾ ਆਪਣੇ YouTube ਚੈਨਲ ਤੇ ਪਾਇਆ ਦਿਲ じゃ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ ਉਹ ਗਾਣਾ ਪਲੀਜ਼ ਬਾਈ YouTube ਤੋਂ ਡਿਲੀਟ ਕਰ ਦਿਓ ਬੇਨਤੀ ਆ ਤੁਹਾਡੇ ਚਰਨਾਂ 'ਚ ਤੇ EP ਆ ਰਹੀ ਹੈ ਆਪਣੀ ਅਪ੍ਰੈਲ ਦੇ ਫਸਟ ਵੀਕ ਚਾਰ ਗਾਣੇ ਆ ਡਾਇਮੰਡ ਨੇ ਮਿਊਜ਼ਿਕ ਕੀਤਾ ਤੇ ਗਾਏ ਤੁਹਾਡੇ ਭਰਾ ਨੇ ਆ ਛੋਟੇ ਨੇ ਤੇ ਬ੍ਰੈਚ 13 ਬਾਈ ਸੋ ਬੇਨਤੀ ਹੈ ਜੀ ਇਹ ਲਾਈਵ ਅਪਲੋਡ ਕਰ ਦਿਓ ਵੀਰੇ ਡਿਲੀਟ ਨਾ ਕਰਿਓ ਸਰਦਾਰ ਫਲੈਕਸ ਸਾਹਿਬ ਜੋ ਜੋ ਹੁਕਮ ਮੇਰੇ ਆਕਾ ਜੋ ਹੁਕਮ ਵਿਕਰਮ ਚੀਮਾ ਮੇਰਾ ਨਾਮ ਵੀ ਬਾਈ ਪਲੀਜ਼ ਕਟੜ ਫੈਨ ਨਹੀਂ ਡਾਰਲਿੰਗ ਤੁਸੀਂ ਭਰਾਓ ਸਾਰੇ ਮੇਰੇ ਅਫੀਸ਼ੀਅਲ ਬਰਾਡ ਨਾ 595 ਸੋ ਥੈਂਕ ਯੂ ਡਾਰਲਿੰਗ ਥੈਂਕ ਯੂ ਥੈਂਕ ਯੂ ਥੈਂਕ ਯੂ ਤੁਹਾਡਾ ਸਾਰਿਆਂ ਦਾ ਮੈਂ ਫੇਰ ਇੱਕ ਵਾਰਾਂ ਫੇਰ ਤੁਹਾਡਾ ਬਹੁਤ ਥੈਂਕ ਯੂ ਕਰਦਾ ਤੁਸੀਂ ਦਵਾ ਕੀਤੀ ਤੁਹਾਡੀਆਂ ਦਵਾਵਾਂ ਕੰਮ ਆਈਆਂ ਤੁਹਾਡੀਆਂ ਦਵਾਵਾਂ ਨਾਲ ਉਸ ਪਰਿਵਾਰ ਚ ਸਿੱਧੂ ਮੂਸੇ ਵਾਲਾ ਸਾਡਾ ਭਰਾ ਉਸ ਪਰਿਵਾਰ ਚ ਦੁਬਾਰੇ ਖੁਸ਼ੀਆਂ ਆਈਆਂ ਤੇ ਈਪੀ ਆ ਰਹੀ ਹੈ ਅਪ੍ਰੈਲ ਦੇ ਪਹਿਲੇ ਵੀਕ ਸੋ ਪੰਜ ਗਾਣੇ ਹੋਣਗੇ ਇੱਕ ਬੋਨਸ ਟਰੈਕ ਵਤਨ ਚਾਰ ਦੂਜੇ ਗਾਣੇ ਹੋਣਗੇ ਚੱਕਵੇਂ ਜਿਹੜੇ ਤੁਹਾਨੂੰ ਸੋਹਣੇ ਲੱਗਣਗੇ ਭੰਗੜੇ ਵਾਲੇ ਸੋ ਸਾਰੇ ਜਾਣੇ ਸਾਰੇ ਜਾਣੇ ਸਪੋਰਟ ਕਰਿਓ ਲਵ ਯੂ ਲਵ ਯੂ ਲਵ ਯੂ ਬਲੈਕੀ 7172 ਜੱਟਾ ਤੇਰਾ ਨਾਮ ਲੈਦਾ ਜੱਟਾ ਸੋ ਆਉ ਤੇਰੇ ਵੇਂਦਿਆਂ ਵੇਂਦਿਆਂ ਦੌਰ ਬਦਲਤਾ ਗੱਬਰੂ ਨੇ ਫਾਇਦਾ ਨਹੀਂ ਕੋਈ ਬਖਤ ਬੋਲ ਕੇ ਗਾਲੇ ਦਾ ਜੋਰ ਬਿਨਾ ਪਟਾਂ ਤੇ ਥਾਪੀ ਵੱਜਦੀ ਨਾ ਹੰਕਾਰ ਨਹੀਂ ਏ ਰਤਬਾ ਮੂਸੇ ਆਲੇ ਦਾ ਸਿੱਧੂ ਆਏ ਲੋਕ ਜਿਗਾ ਤੋਂ ਭੁੱਲ ਜਾਂਦੇ ਆ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੁਕ ਤੇ ਕੁਝ ਕ ਬਖਤ ਲਈ ਹੱਥਾਂ ਕੀ ਹਥਿਆਰ ਛੱਡੇ ਔ ਦਬ ਗਏ ਆ ਜੱਟ ਬਹਿਮ ਪਾਲ ਲਿਆ ਲੋਕਾਂ ਨੇ ਸੋ ਸਸਕਲ ਜੀ ਥੈਂਕ ਯੂ ਅਵਤਾਰ ਕਹਿੰਦਾ ਅਵਤਾਰ ਸੰਧੂ ਗਾਂਹ ਕਹਿੰਦਾ ਮੈਂ ਅਨਫੋਲੋ ਕਰ ਦੂੰ ਜੇ ਰਪਲਾਈ ਨਾ ਕੀਤਾ ਠੀਕ ਆ ਵੱਡੇ ਭਾਈ ਕਰ ਦੋ ਅਨਫੋਲੋ ਕਰ ਦੋ ਭਾਜੀ ਮੇਰਾ ਨਾਮ ਤਾਂ ਲੈ ਦੋ ਸੁਖਤਮਾਨ ਦੀਪ ਬੌਕਸਰ ਕਹਿੰਦਾ ਸਿਰਾਖੰਡ ਦੀਪ ਸੰਦੀਪ ਬਾਈ ਸਾਡਾ ਡੈਲੀ ਪੋਸਟ ਵਾਲਾ ਵੀਰ ਆਇਆ ਸੀ ਤੇ ਫੁੱਲ ਸਪੋਰਟ ਰੁਪਿੰਦਰ ਲਵਾਨਾ ਥੈਂਕ ਯੂ ਰੁਪਿੰਦਰ ਲਵਾਨਾ ਸਾਹਿਬ ਐਮਈ 94